ਵੱਡੇ ਪੱਧਰ ਤੇ ਵੱਡਾ ਧੰਨਵਾਦ। ਫਤਾਹਪੁਰੀਆ, ਫਤਾਹਪੁਰੀਆ, ਫਤਾਹਪੁਰੀਆ ਦਾ ਥੋੜਾ ਥੋੜਾ ਅਮਰੀਕਾ ਵੀ ਤਗੜਾ ਖੇਡਿਆ, ਕੈਨੇਡਾ ਵੀ ਤਗੜਾ ਖੇਡਿਆ, ਇੰਗਲੈਂਡ ਵੀ ਤਗੜਾ ਖੇਡਿਆ। ਭੂਰੇ ਵਾਲੇ ਗਿੰਦਰ ਦੀ ਟੀਮ ਖੇਡ ਰਹੀ ਹੈ। ਮੱਖਣ ਦੇ ਫਰੰਦੀਪੁਰੀਆ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ। ਉਹ ਤਾੜੀਆਂ, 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 ਤਾੜੀਆਂ।
ਮੇਰੀ ਬੇਨਤੀ ਨੂੰ ਪ੍ਰਵਾਨ ਕਰੋ।
ਮੇਲਾ ਕਹਿੰਦੇ ਬਾਹਲਾ ਵੱਡਾ ਚੱਲਦਾ। ਬੱਬੂ ਸ਼ਾਹ ਹੋਰਾਂ ਨੇ ਹਜ਼ਾਰ ਰੁਪਇਆ ਦੇਣਾ ਫਤਾਹਪੁਰੀਏ ਦਾ। ਆ ਲੱਗ ਗਿਆ ਫਤਾਹਪੁਰੀਆ, ਲੱਗ ਗਿਆ ਫਤਾਹਪੁਰੀਆ। ਆ ਮੇਰੇ ਮਿੱਤਰੋ ਬੱਲੇ ਬੱਲੇ ਹੋ ਗਈ। ਆਓ ਨਹੀਂ ਰੀਸਾਂ, ਕਮਾਲ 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 ਕਮਾਲ। ਗਲਾਲੀਪੁਰੀਆ ਤੇ ਫਤਾਹਪੁਰੀਆ, ਗਲਾਲੀਪੁਰੀਆ ਤੇ ਫਤਾਹਪੁਰੀਆ। ਆਇਓ ਮੇਰੇ ਰੱਬਾ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਓਏ ਆ ਨਜ਼ਾਰਾ ਫਿਰ ਕੋਰਟ ਦੇ ਵਿੱਚ ਹੋਣਗੇ।
ਓ ਆਇਆ ਸਵਾਦ,
ਥੋੜਾ ਪਰਲੀ ਸਾਈਡ ਤੋਂ ਲੈਣ ਤੇ ਵੀਰ ਆ ਗਏ ਨੇ, ਬਹਿ ਜਾਓ ਭਰਾ ਬਣ ਕੇ। ਇਹ ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ। ਆਹ ਕਹਿੰਦੇ ਪ੍ਰਭ, ਉਹ ਪ੍ਰਭ, ਉਹ ਪ੍ਰਭ, ਉਹ ਪ੍ਰਭ, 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 ਪ੍ਰਭ। ਤਾੜੀਆਂ, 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 ਤਾੜੀਆਂ। ਮਿਲਖਿਆ ਵੇਖ।
ਓ ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਜਿਹੜੇ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ।
ਦੋ ਜੱਫੇ ਪੰਜ ਹਜ਼ਾਰ ਦੇ ਉਹਨੇ ਪਤਾ ਪਰ ਓਏ ਦੀਪ ਤੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ,
ਓਏ ਇੱਧਰ, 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 ਇੱਧਰ। ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਗੱਲ ਟਿਕਾਣੇ ਲੱਗ ਗਈ ਆ, ਗੱਲ ਟਿਕਾਣੇ ਲੱਗ ਗਈ ਆ।
ਤਾੜੀਆਂ। ਉਹ
ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਬੱਡੀ ਪਾ ਰਿਹਾ, ਕੋਟ ਦਾ ਮੇਲਾ ਚੱਲਦਾ। ਮੀਰਪੁਰੀਆ ਤੀਹ ਨੂੰ ਤੇਰੇ ਪਿੰਡ ਰੌਣਕਾਂ ਲੱਗਣੀਆਂ ਨੇ। ਮਾਫੀ ਚਾਹਾਂਗੇ, ਅਸਲ ਨਹੀਂ ਪੁੱਜਿਆ ਜਾਣਾ। ਆਓ ਸਾਹਮਣੇ ਚੀਮਾ ਮਲਕੀਤ ਫੈਸਲਾ ਕਰੂਗਾ।
ਵੱਡੀ ਪਈ ਹੈ ਏਕਮ ਫਤਾਹਪੁਰੀਏ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣੇ ਆ। ਮੈਂ ਦੇਖਦਾ ਇੱਕ ਕੰਨੀ ਤੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀ।
ਉਹ ਬਚ ਜੋ, ਬਚ ਜੋ, ਬਚ ਜੋ, ਬਚ ਜੋ, ਬਚ ਜੋ, ਜੱਟ ਹਰਖ ਗਿਆ, ਬਚ ਜੋ, ਜੱਟ ਹਰਖ ਗਿਆ। ਪਰ ਇਹਨੂੰ ਲਵ ਤਕੜਾ ਆ, ਲਵ ਤਕੜਾ, ਭੱਜ ਭੱਜੋ ਬੱਲੇ ਗੱਭਰੂਆ। ਸਵਾਦ ਲਾ ਪੱਧਰੀ, ਲਾ ਪੱਧਰੀ, ਲਵ ਪੱਧਰੀ, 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 ਪੱਧਰੀ। ਜੇ ਆਉਂਦੇ ਯਾਰ ਦੱਸ ਭਰਾ ਬਣ ਕੇ ਪਰੇ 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 ਪਰੇ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆ gopi frandipuria, gopi frandipuria ਛਾ ਗਿਆ, ਸਿਰਾ ਕਰਵਾ ਗਿਆ। ਲਵ, ਲਵ ਲਓ ਸਾਰੇ ਆ ਜਾਓ, ਸਾਰੇ ਵਿੱਚ ਆ ਜਾਓ, ਜਿਹੜੇ ਬਾਹਰ ਖੜੇ ਹੋ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਰੇ ਆ ਜਾਓ, ਸਾਰੇ। ਮਾਲ ਵੇਲਾ ਵਿਖਾ ਦੇ।